48 ਐਮਐਲਏ ਦੇ ਵਿੱਚੋਂ ਰੇਖਾ ਗੁਪਤਾ ਹੀ ਕਿਉਂ? ਇਹ ਸਵਾਲ ਬਹੁਤ ਅਹਿਮ ਹੋ ਗਿਆ। ਚਲੋ ਆਪਾਂ ਪਹਿਲਾਂ ਇਸ ਪਹਿਲੂ ਦੇ ਉੱਤੇ ਕਿ ਜੇਕਰ ਦਿੱਲੀ ਦਾ ਇਹ ਨਜ਼ਰੀਆ ਦੇਖੀਏ ਤਾਂ ਦਿੱਲੀ ਦੇ ਵਿੱਚ ਬਤੌਰ ਨੌਵੇਂ ਮੁੱਖ ਮੰਤਰੀ ਰੇਖਾ ਗੁਪਤਾ ਹੋਰਾਂ ਨੇ ਬਤੌਰ ਮੁੱਖ ਮੰਤਰੀ ਕਾਰਜਭਾਰ ਸੰਭਾਲਿਆ, ਨੌਵੇਂ ਮੁੱਖ ਮੰਤਰੀ ਨੇ। ਤੇ ਦੂਸਰੇ ਪਾਸੇ ਜੇਕਰ ਮੈਂ ਮਹਿਲਾ ਦੇ ਪੱਖੋਂ ਦੇਖਾਂ ਤਾਂ ਚੌਥੀ ਮਹਿਲਾ ਦਿੱਲੀ ਨੂੰ ਮੁੱਖ ਮੰਤਰੀ ਮਿਲੀ ਹੈ। ਮਤਲਬ ਨੌਆਂ ਦੇ ਵਿੱਚੋਂ ਚਾਰ ਮਹਿਲਾ ਮੁੱਖ ਮੰਤਰੀ ਨੇ, ਪੰਜ ਮਰਦ ਨੇ। ਸੋ ਇਸ ਮਾਮਲੇ ਦੇ ਵਿੱਚ ਵੀ ਔਰਤਾਂ ਲਗਭਗ ਦਿੱਲੀ 'ਚ ਬਰਾਬਰੀ ਵੱਲ ਨੂੰ ਵਧ ਰਹੀਆਂ ਨੇ। aamadmiparty ਦੀ ਬੰਦਨਾ ਕੁਮਾਰੀ ਨੂੰ 30,000 ਦੇ ਗੇੜ ਦੇ ਵਿੱਚ 29,595 ਵੋਟਾਂ ਨਾਲ ਹਰਾ ਕੇ ਐਮਐਲਏ ਬਣੀ ਰੇਖਾ ਦਾ ਸੰਬੰਧ ਸਿੱਧਾ ਆਰਐਸਐਸ ਨਾਲ ਹੈ। ਆਰਐਸਐਸ ਦੀ ਪਹਿਲੀ ਪਸੰਦ ਰੇਖਾ ਸੀ, ਜਿਸ ਨੂੰ ਹਾਮੀ ਭਰੀ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਨੇ ਤੇ ਇੰਜ ਤੈਅ ਹੋ ਗਿਆ।